ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਰਮਨ ਅਰੋੜਾ ਦੇ ਘਰ ਵਿਜੀਲੈਂਸ ਦੀ ਰੇਡ, ਘਰੋਂ ਮਿਲੀ ਪੰਜ ਲੱਖ ਦੀ ਨਕਦੀ ਤੇ ਇੱਕ ਕਿਲੋ ਤੋਂ ਵੱਧ ਸੋਨਾ ਜ਼ਬਤ, ਸ਼ੀਤਲ ਅੰਗੁਰਾਲ ਨੇ ਕੀਤੀ ਟਿੱਪਣੀ। ਰਮਨ ਅਰੋੜਾ ਦੀ ਗ੍ਰਿਫਤਾਰੀ ਤੇ ਬੋਲੇ ਮੁੱਖ ਮੰਤਰੀ ਭਗਵੰਤ ਮਾਨ, ਕਿਹਾ ਬਖਸ਼ੇ ਨਹੀਂ ਜਾਣਗੇ ਭ੍ਰਿਸ਼ਟਾਚਾਰੀ, ਤੁਸੀਂ ਸ਼ਿਕਾਇਤ ਦਿਓ, ਅਸੀਂ ਕਰਾਂਗੇ ਕਾਰਵਾਈ। ਪ੍ਰਤਾਪ ਸਿੰਘ ਬਾਜਵਾ ਨੇ ਘੇਰੀ ਪੰਜਾਬ ਸਰਕਾਰ, ਲੋਕਾਂ ਨੂੰ ਗੁੰਮਰਾਹ ਕਰਨ ਦੇ ਲਾਏ ਦੋਸ਼, ਰਮਨ ਅਰੋੜਾ ਦੇ ਮਾਮਲੇ 'ਚ ਦਿੱਤਾ ਬਿਆਨ। Trump ਨੇ ਹਾਰਵਰਡ ਯੂਨੀਵਰਸਿਟੀ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਲਾਈ ਪਾਬੰਦੀ, ਅੱਠ ਸੌ ਭਾਰਤੀਆਂ ਤੇ ਲਟਕੀ ਤਲਵਾਰ। ਹੁਣ ਖਬਰਾਂ ਵਿਸਥਾਰ ਨਾਲ। ਵਿਜੀਲੈਂਸ ਬਿਊਰੋ ਨੇ ਵਿਧਾਇਕ ਰਮਨ ਅਰੋੜਾ ਖਿਲਾਫ ਭ੍ਰਿਸ਼ਟਾਚਾਰ ਨਾਲ ਜੁੜੇ ਇੱਕ ਮਾਮਲੇ ਵਿੱਚ ਕਾਰਵਾਈ ਕੀਤੀ ਹੈ। ਰਮਨ ਅਰੋੜਾ ਤੇ ਨਗਰ ਨਿਗਮ ਮੁਲਾਜ਼ਮ ਨਾਲ ਮਿਲੀਭੁਗਤ ਕਰਕੇ ਭ੍ਰਿਸ਼ਟਾਚਾਰ ਕਰਨ ਦੇ ਦੋਸ਼ ਲੱਗੇ ਹਨ। ਛਾਪੇਮਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੇ ਘਰ ਨੋਟ ਗਿਣਨ ਵਾਲੀ ਮਸ਼ੀਨ ਲਿਆਂਦੀ ਗਈ। ਵਿਜੀਲੈਂਸ ਨੇ ਰਮਨ ਅਰੋੜਾ ਦੇ ਘਰੋਂ ਪੰਜ ਲੱਖ ਰੁਪਏ ਦੀ ਨਕਦੀ ਤੇ ਇੱਕ ਕਿਲੋ ਤੋਂ ਵੱਧ ਸੋਨਾ ਬਰਾਮਦ ਕੀਤਾ ਹੈ। ਇਸ ਤੇ ਭਾਜਪਾ ਆਗੂ ਸ਼ੀਤਲ ਅੰਗੁਰਾਲ ਨੇ ਟਿੱਪਣੀ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਹੈ।
ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਹੈ ਕਿ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ Engineers and Building Designer Association Jalandhar ਦੇ ਤਿੰਨ ਅਹੁਦੇਦਾਰਾਂ ਵੱਲੋਂ ਦਸਤਖਤ ਕੀਤੀ ਗਈ ਸਾਂਝੀ ਸ਼ਿਕਾਇਤ ਬਿਊਰੋ ਨੂੰ ਮਿਲੀ। ਇਸ 'ਚ ਦੋਸ਼ ਲਾਇਆ ਗਿਆ ਸੀ ਕਿ ਸਹਾਇਕ ਟਾਊਨ ਪਲੈਨਰ ਨਗਰ ਨਿਗਮ ਜਲੰਧਰ ਸੁਖਦੇਵ ਵਸ਼ਿਸ਼ਟ ਉਹਨਾਂ ਕੋਲੋਂ ਗੈਰ ਕਾਨੂੰਨੀ ਢੰਗ ਨਾਲ ਰਿਸ਼ਵਤ ਦੀ ਮੰਗ ਕਰਦਾ ਹੈ। ਸ਼ਿਕਾਇਤ 'ਚ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਉਹ ਆਪਣੇ ਅਧਿਕਾਰ ਖੇਤਰ ਦਾ ਦੌਰਾ ਕਰਦੇ ਨੇ ਤਾਂ ਉਹ ਲੋਕਾਂ ਨੂੰ ਉਹਨਾਂ ਦੀਆਂ ਇਮਾਰਤਾਂ ਨੂੰ ਸੀਲ ਕਰਨ ਤੇ ਢਾਉਣ ਸੰਬੰਧੀ ਧਮਕੀ ਦਿੰਦੇ ਨੇ। ਵਿਜੀਲੈਂਸ ਬਿਊਰੋ ਨੇ ਸੁਖਦੇਵ ਵਸ਼ਿਸ਼ਟ ਨੂੰ ਚੌਦਾਂ ਮਈ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ ਤੇ ਜਾਂਚ ਅੱਗੇ ਚੱਲ ਰਹੀ ਸੀ। ਇਸ ਦੌਰਾਨ ਰਮਨ ਅਰੋੜਾ ਦਾ ਨਾਮ ਸਾਹਮਣੇ ਆਇਆ। ਵਿਜੀਲੈਂਸ ਬਿਊਰੋ ਨੇ ਰਮਨ ਅਰੋੜਾ ਦੇ ਘਰੋਂ ਪੰਜ ਲੱਖ ਦੀ ਨਕਦੀ ਤੋਂ ਇਲਾਵਾ ਇੱਕ ਕਿਲੋ ਤੋਂ ਵੱਧ ਸੋਨਾ ਵੀ ਬਰਾਮਦ ਕੀਤਾ ਹੈ ਤੇ ਅਜਿਹੇ ਦੇ ਵਿੱਚ ਭਾਜਪਾ ਦੇ ਆਗੂ ਸ਼ੀਤਲ ਅੰਗੁਰਾਲ ਦੇ ਵੱਲੋਂ ਟਿੱਪਣੀ ਕੀਤੀ ਗਈ। ਅੰਗੁਰਾਲ ਦਾ ਵੱਡਾ ਬਿਆਨ ਇਹ ਸੀ ਕਿ ਹਜੇ ਤਾਂ ਟ੍ਰੇਲਰ ਹੈ, ਫਿਲਮ ਬਾਕੀ ਹੈ।
पंजाब के मुख्यमंत्री भगवंत मान का मैं बहुत बहुत दिल की गहराइयों से धन्यवाद करता हूं कि पिछले बहुत समय से जलंधर के लोग जिस चीज़ का इंतजार कर रहे थे, वो दिन आज तेईस तारीख, उसका जो लोगों ने बड़ी बेसब्री से इंतजार किया, पर अभी फिल्म बहुत बाकी है। अभी तो ट्रेलर है, फिल्म बहुत बाकी है। अभी आपको पता लगेगा आगे आगे कौन लोग हैं जो करप्ट लोग हैं, जिनके लिए मैं बोलता था, जिनके लिए मैं बताता था। आज पंजाब के मुख्यमंत्री ने ये साबित किया कि पंजाब का ही एम एल ए है, इसके खिलाफ सख्त कार्रवाई की है। इसके लिए उनका मैं अपने दिल की गहराइयों से धन्यवाद करता हूं और उनसे एक छोटी सी मांग भी करता हूं कि जो भी सच्चाई ए टी पी सुखदेव वशिष्ठ की तरफ से, जो भी सच्चाई आपको जलंधर के लोगों की तरफ से मिली है, जो फीडबैक मिला जलंधर, उसमें सच और हो, झूठ का झूठ, सच का सच सामने आए।
इसके अलावा और भी बहुत लोग हैं। जरूरी नहीं जलंधर सेंटर के एम एल ए रमन अरोड़ा पे ही कार्रवाई होनी चाहिए। जलंधर के एक मंत्री के परिवार के लिए या कोई और हलके का कोई आदमी अगर करप्ट है, उसका भी चेहरा बेनकाब होना चाहिए। ये आने वाले दिनों में मुझे पूरी उम्मीद है कि पंजाब के मुख्यमंत्री इसे स्पष्ट करेंगे और जलंधर के लोगों को जो इंसाफ देंगे, उसका मैं अपनी तरफ से धन्यवाद।
ਸ਼ੀਤਲ ਜੀ, ਇੱਕ ਚੀਜ਼ ਸਪਸ਼ਟ ਕਰਿਓ ਕਿ ਅ, ਰਮਨ ਅਰੋੜਾ ਬੀਜੇਪੀ ਦੇ ਵਿੱਚ ਵੀ ਅ, ਆਪਣੇ ਆਪ ਨੂੰ ਸ਼ਾਮਲ।
ਕਦੀ ਵੀ ਕੋਈ ਵੀ ਕਰਪਟ ਬੰਦੇ ਨੂੰ ਭਾਰਤੀ ਜਨਤਾ ਪਾਰਟੀ ਕਦੀ ਵੀ ਨਹੀਂ ਲੈਂਦੀ, ਨਾ ਕਦੀ ਲਏਗੀ, ਨਾ ਕੋਈ ਲਿਆਏਗੀ। ਇਹ ਮੇਰਾ ਵਰਸ਼ਨ ਨਹੀਂ ਹੈ, ਮੈਂ ਇੱਕ ਛੋਟਾ ਜਿਹਾ ਕਾਰਜਕਰਤਾ। ਮੈਨੂੰ ਆਪਣੀ ਪਾਰਟੀ ਤੇ ਪੂਰਾ ਵਿਸ਼ਵਾਸ ਹੈ। ਜਿਹੜੀ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਇਦਾਂ ਦੇ ਜਿਹੜੇ ਕਰਪਟ ਲੋਕ ਹੈ, ਉਹਨੂੰ ਕਦੀ ਵੀ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਮੈਨੂੰ ਲੱਗਦਾ ਨਹੀਂ ਦੇਣਗੇ।
ਜ਼ਿਕਰ ਖਾਸ ਹੈ ਕਿ ਵਿਜੀਲੈਂਸ ਬਿਊਰੋ ਨੇ ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਮਾਮਲੇ ਦੀ ਅਗਲੇਰੀ ਜਾਂਚ ਚੱਲ ਰਹੀ ਹੈ। ਵੇਖਣਾ ਹੋਵੇਗਾ ਅੱਗੇ ਕੀ ਸੱਚਾਈਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਆਮ ਆਦਮੀ ਪਾਰਟੀ ਵਿਧਾਇਕ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਭ੍ਰਿਸ਼ਟਾਚਾਰੀ ਬਖਸ਼ੇ ਨਹੀਂ ਜਾਣਗੇ, ਤੁਸੀਂ ਸ਼ਿਕਾਇਤ ਦਿਓ, ਅਸੀਂ ਕਾਰਵਾਈ ਕਰਾਂਗੇ। ਉਹਨਾਂ ਕਿਹਾ ਕਿ ਇਹ ਲੜਾਈ ਕਿਸੇ ਵੀ ਵਿਅਕਤੀ ਖਿਲਾਫ ਨਹੀਂ, ਸਗੋਂ ਭ੍ਰਿਸ਼ਟ ਸਿਸਟਮ ਖਿਲਾਫ ਹੈ।
ਲੋਕਾਂ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਸੰਭਾਲਿਆ, ਤਾਂ ਅਸੀਂ ਇੱਕ ਗਰੰਟੀ ਦੇ ਕੇ ਆਏ ਸੀ ਕਿ ਅਸੀਂ ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਹ ਭ੍ਰਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ, ਬਖਸ਼ਿਆ ਨਹੀਂ ਜਾਊਗਾ। ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਇਹ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਇਹ ਨਹੀਂ ਦੇਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ, ਭਾਵੇਂ ਸਾਡਾ ਕੋਈ ਆਪਣਾ ਹੋਵੇ, ਪਰ ਇਹ ਜਿਹੜੀ ਲੜਾਈ ਹੈ, ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਹੈਗੀ, ਇਹ ਭ੍ਰਿਸ਼ਟ ਸਿਸਟਮ ਦੇ ਵਿਰੁੱਧ ਹੈ, ਕਿਉਂਕਿ ਇਹ ਕਰਪਸ਼ਨ ਦਾ ਜਿਹੜਾ, ਭ੍ਰਿਸ਼ਟਾਚਾਰ ਦਾ ਜਿਹੜਾ ਘੁਣ ਹੈ, ਜਿਹੜੀ ਸਿਉਂਕ ਹੈ, ਇਹਨੇ ਸਿਸਟਮ ਨੂੰ ਬਹੁਤ ਖੋਖਲਾ ਕੀਤਾ ਹੋਇਆ ਤੇ ਸਾਡੀ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ ਇਸ ਪ੍ਰਤੀ ਰਹੂਗੀ ਤੇ ਰਹੀ ਹੈ। ਹੁਣ ਟਾਈਮ ਆ ਗਿਆ ਕਿ ਅਸੀਂ ਸਿਸਟਮ ਨੂੰ ਬਿਲਕੁਲ ਕਲੀਨ ਕਰ ਦੇਣਾ। ਛੋਟੇ ਛੋਟੇ ਦੁਕਾਨਦਾਰਾਂ ਤੋਂ ਜਾਂ ਵਪਾਰੀਆਂ ਤੋਂ ਕੋਈ ਨਾ ਕੋਈ ਕਾਗਜ਼ ਪੱਤਰ 'ਚ ਨੁਕਸ ਕੱਢ ਕੇ ਉਹਨਾਂ ਨੂੰ ਬੁਲਾਉਣਾ, ਫਿਰ ਉਹਨਾਂ ਨੂੰ ਬਲੈਕਮੇਲ ਕਰਨਾ ਜਾਂ ਉਹਨਾਂ ਤੋਂ ਜਬਰਨ ਪੈਸੇ ਲੈਣਾ, ਇਹ ਬਿਲਕੁਲ ਨਹੀਂ ਚੱਲੂਗਾ। ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਜਾਂ ਜੇ ਕਾਰੋਬਾਰੀਆਂ ਨੂੰ ਸਰਕਾਰ ਵੱਲੋਂ ਪੂਰੀ ਮੈਂ ਅਸ਼ੋਰੈਂਸ ਦਿੰਦਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ। ਜੇ ਤੁਹਾਨੂੰ ਕੋਈ ਅਫਸਰ, ਕੋਈ ਲੀਡਰ, ਚਾਹੇ ਜਿੱਡਾ ਮਰਜ਼ੀ, ਚਾਹੇ ਸਾਡੀ ਸਰਕਾਰ ਦੇ ਵਿੱਚ ਹੀ ਹੈ ਉਹ, ਕੋਈ ਤੰਗ ਕਰਦਾ ਹੈ, ਕੋਈ ਬਲੈਕਮੇਲ ਕਰਦਾ ਹੈ, ਕੋਈ ਕਾਗਜ਼ ਪੱਤਰ ਨੂੰ ਜਾਣਬੁੱਝ ਕੇ ਲੇਟ ਕਰ ਰਿਹਾ ਹੈ ਜਾਂ ਭ੍ਰਿਸ਼ਟਾਚਾਰ ਕਰਨ ਤੇ ਮਜਬੂਰ ਕਰ ਰਿਹਾ ਤੁਹਾਨੂੰ ਜਾਂ ਮਾਹੌਲ ਬਣਾ ਰਿਹਾ ਕਰਪਸ਼ਨ ਦਾ, ਤਾਂ ਬਿਲਕੁਲ ਡਰੋ ਨਾ, ਸ਼ਿਕਾਇਤ ਕਰੋ ਔਰ ਕਾਰਵਾਈ ਕਰਨਾ ਸਾਡਾ ਕੰਮ ਹੈ।
ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਕਹਿ ਚੁੱਕਿਆ ਕਿ ਭਾਵੇਂ ਮੇਰਾ ਕੋਈ ਆਪਣਾ ਹੋਵੇ, ਕੋਈ ਸਕਾ ਹੋਵੇ, ਸਾਡੀ ਪਾਰਟੀ ਨੇ ਇਹ ਦੱਸਤਾ ਕਿ ਅਸੀਂ ਆਪਣੇ ਵਿਰੁੱਧ ਵੀ ਜਿਹੜੀ ਹੈ ਉਹ ਕਾਰਵਾਈ ਕਰਦੇ ਹਾਂ। ਤੇ ਮੈਂ ਫੇਰ ਕਹਿਣਾ, ਇਹ ਕਿਸੇ ਵਿਅਕਤੀ ਵਿਰੁੱਧ ਨਹੀਂ, ਇਹ ਭ੍ਰਿਸ਼ਟਾਚਾਰੀ ਸਿਸਟਮ ਦੇ ਵਿਰੁੱਧ ਲੜਾਈ ਹੈ ਔਰ ਇਸ ਲੜਾਈ ਨੂੰ ਅਸੀਂ ਜਾਰੀ ਵੀ ਰੱਖਾਂਗੇ ਔਰ ਜਿੱਤਾਂਗੇ ਵੀ।
ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਤੇ ਵੱਡੀ ਕਾਰਵਾਈ ਕੀਤੀ ਗਈ। ਰਮਨ ਅਰੋੜਾ ਨੂੰ ਪੰਜਾਬ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਉੱਤੇ ਹੁਣ ਵਿਰੋਧੀ ਧਿਰ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ। ਬਾਜਵਾ ਨੇ ਇਸ ਨੂੰ ਦਿਖਾਵੇ ਦਾ ਸਟੰਟ ਕਰਾਰ ਦਿੱਤਾ ਹੈ। ਬਾਜਵਾ ਨੇ ਆਖਿਆ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆਪਣੇ ਹੀ ਵਿਧਾਇਕ ਦੀ ਗ੍ਰਿਫਤਾਰੀ ਸਿਰਫ ਇੱਕ ਹੋਰ ਵਿਖਾਵਾ ਹੈ।
ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਨਿੰਦਾ ਕੀਤੀ, ਜਿਸ ਨੂੰ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਉਦੇਸ਼ ਨਾਲ ਇੱਕ ਹੋਰ ਵਿਸਤ੍ਰਿਤ ਦਿਖਾਵਟੀ ਅਭਿਆਸ ਦੱਸਿਆ। ਜਲੰਧਰ ਕੇਂਦਰੀ ਆਪ ਦੇ ਵਿਧਾਇਕ ਰਮਨ ਅਰੋੜਾ ਦੀ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰੀ ਤੋਂ ਬਾਅਦ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਭ੍ਰਿਸ਼ਟਾਚਾਰ 'ਚ ਡੁੱਬੇ ਹੋਣ ਦਾ ਦੋਸ਼ ਲਾਇਆ ਹੈ, ਜਦਕਿ ਉਹ ਖੋਖਲੇ ਇਸ਼ਾਰਿਆਂ ਨਾਲ ਆਪਣਾ ਚਿਹਰਾ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਾਜਵਾ ਨੇ ਕਿਹਾ ਕਿ ਇਹ ਪਾਰਟੀ ਦੇ ਡਿੱਗਦੇ ਅਕਸ ਨੂੰ ਮੁੜ ਸੁਰਜੀਤ ਕਰਨ ਦੀ ਇੱਕ ਬੇਚੈਨ ਕੋਸ਼ਿਸ਼ ਤੋਂ ਵੱਧ ਕੁਝ ਨਹੀਂ। ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਵਰਗੀਆਂ ਚਾਲਾਂ ਨਾਲ ਜਨਤਾ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੁਣ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਵਿਰੁੱਧ ਇੱਕ ਯੋਧੇ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸੱਚਾਈ ਇਹ ਹੈ ਕਿ ਇਸ ਤੋਂ ਬਾਅਦ ਕਦੇ ਵੀ ਕੋਈ ਸਾਰਥਕ ਕਾਰਵਾਈ ਨਹੀਂ ਹੋਵੇਗੀ ਤੇ ਅਸਲ 'ਚ ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾਇਆ ਜਾਵੇਗਾ। ਉਧਰ ਅਰੋੜਾ ਦੀ ਗ੍ਰਿਫਤਾਰੀ ਕਥਿਤ ਤੌਰ ਤੇ ਨਗਰ ਨਿਗਮ ਦੇ ਸਾਬਕਾ ਸਹਾਇਕ ਟਾਊਨ ਪਲਾਨਰ ਸੁਖਦੇਵ ਵਸ਼ਿਸ਼ਟ ਨਾਲ ਜੁੜੇ ਭ੍ਰਿਸ਼ਟਾਚਾਰ ਦੇ ਮਾਮਲੇ ਨਾਲ ਜੁੜੀ ਹੋਈ ਹੈ। ਹਾਲਾਂਕਿ ਬਾਜਵਾ ਨੇ ਕਿਹਾ ਹੈ ਕਿ ਇਹ ਕੋਈ ਇਕੱਲੀ ਘਟਨਾ ਨਹੀਂ ਹੈ। ਬਾਜਵਾ ਨੇ ਦੋਸ਼ ਲਾਇਆ ਕਿ ਇਹ ਪਹਿਲੀ ਵਾਰ ਨਹੀਂ ਜਦੋਂ ਆਪ ਵਿਧਾਇਕਾਂ ਤੇ ਮੰਤਰੀਆਂ ਦੇ ਨਾਮ ਭ੍ਰਿਸ਼ਟਾਚਾਰ ਤੇ ਜ਼ਬਰਨ ਵਸੂਲੀ ਦੇ ਮਾਮਲਿਆਂ 'ਚ ਸਾਹਮਣੇ ਆਏ ਨੇ। ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਆਪ ਸਰਕਾਰ ਆਪਣੇ ਆਪ ਨੂੰ ਬਚਾਉਣ ਲਈ ਅਜਿਹੇ ਮਾਮਲਿਆਂ ਨੂੰ ਨਿਯਮਿਤ ਤੌਰ ਤੇ ਦੱਬ ਦਿੰਦੀ ਰਹੀ ਹੈ। ਆਪ ਦੇ ਜਨਤਕ ਅਹੁਦੇ ਤੇ ਚੁਟਕੀ ਲੈਂਦਿਆਂ ਬਾਜਵਾ ਨੇ ਸਵਾਲ ਕੀਤਾ ਹੈ ਕਿ ਜੇ ਪਾਰਟੀ ਨੂੰ ਰਮਨ ਅਰੋੜਾ ਦੇ ਕਥਿਤ ਮਾੜੇ ਕੰਮਾਂ ਬਾਰੇ ਪਹਿਲਾਂ ਤੋਂ ਜਾਣਕਾਰੀ ਸੀ ਤਾਂ ਪਹਿਲਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਹ ਹੌਤੀ ਕੱਟੜ ਇਮਾਨਦਾਰ ਪਾਰਟੀ ਤੋਂ ਇਲਾਵਾ ਕੁਝ ਵੀ ਨਹੀਂ ਹੈ। ਇਹ ਸਭ ਵੋਟਰਾਂ ਨੂੰ ਧੋਖਾ ਦੇਣ ਲਈ ਤਿਆਰ ਕੀਤਾ ਗਿਆ ਇੱਕ ਨਕਾਬ ਹੈ।
ਹਾਰਵਰਡ ਯੂਨੀਵਰਸਿਟੀ ਹੁਣ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲਾ ਨਹੀਂ ਦੇ ਸਕੇਗੀ। ਅਮਰੀਕਾ ਵਿੱਚ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਆਈਵੀ ਲੀਗ ਸਕੂਲ ਨਾਲ ਵੱਧ ਰਹੇ ਟਕਰਾਅ ਦੇ ਵਿਚਕਾਰ ਹਾਰਵਰਡ ਯੂਨੀਵਰਸਿਟੀ ਦੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਕਰਨ ਦੀ ਯੋਗਤਾ ਨੂੰ ਰੋਕ ਦਿੱਤਾ ਹੈ। ਇਸ ਫੈਸਲੇ ਤੋਂ ਬਾਅਦ ਹਾਰਵਰਡ ਹੁਣ ਵਿਦੇਸ਼ੀ ਵਿਦਿਆਰਥੀਆਂ ਨੂੰ ਰਜਿਸਟਰ ਨਹੀਂ ਕਰ ਸਕੇਗਾ ਤੇ ਨਾ ਹੀ ਅਜਿਹੇ ਵਿਦਿਆਰਥੀਆਂ ਨੂੰ ਦਾਖਲ ਕਰ ਸਕੇਗਾ।
ਅਮਰੀਕਾ ਦੇ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਹਾਰਵਰਡ ਯੂਨੀਵਰਸਿਟੀ ਦੀ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲੇ ਦੀ ਯੋਗਤਾ ਰੱਦ ਕਰ ਦਿੱਤੀ ਹੈ।
ਅਮਰੀਕਾ ਦੇ ਗ੍ਰਹਿ ਸੁਰੱਖਿਆ ਸਕੱਤਰ ਕ੍ਰਿਸਟੀ ਨੋਏਮ ਨੇ ਦੇਰ ਰਾਤ ਗ੍ਰਹਿ ਸੁਰੱਖਿਆ ਵਿਭਾਗ ਨੂੰ ਹਾਰਵਰਡ ਦੇ ਵਿਦਿਆਰਥੀ ਅਤੇ ਐਕਸਚੇਂਜ ਵਿਜ਼ਟਰ ਪ੍ਰੋਗਰਾਮ ਭਾਵ ਐਸ ਈ ਵੀ ਪੀ ਦੇ ਪ੍ਰਮਾਣੀਕਰਨ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਨ ਦਾ ਹੁਕਮ ਦਿੱਤਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਗਤਾ ਮੁੜ ਪ੍ਰਾਪਤ ਕਰਨ ਲਈ ਹਾਰਵਰਡ ਨੂੰ ਬਹੱਤਰ ਘੰਟਿਆਂ ਦੇ ਅੰਦਰ ਮੌਜੂਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਨੀ ਪੈਣੀ ਹੈ। ਇਸ ਵੇਲੇ ਯੂਨੀਵਰਸਿਟੀ 'ਚ ਪੜ੍ਹ ਰਹੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਹੋਰ ਸੰਸਥਾਵਾਂ 'ਚ ਟ੍ਰਾਂਸਫਰ ਲੈਣ ਲਈ ਕਿਹਾ ਗਿਆ ਹੈ, ਨਹੀਂ ਤਾਂ ਉਹਨਾਂ ਨੂੰ ਦੇਸ਼ ਛੱਡਣਾ ਪੈ ਸਕਦਾ ਹੈ। ਪਿਛਲੇ ਕੁਝ ਦਿਨਾਂ ਤੋਂ ਹਾਰਵਰਡ ਅਤੇ ਸਰਕਾਰ ਵਿਚਾਲੇ ਵਿਦੇਸ਼ੀ ਵਿਦਿਆਰਥੀਆਂ ਨਾਲ ਸੰਬੰਧਿਤ ਰਿਕਾਰਡਾਂ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਡੀ ਐਚ ਐਸ ਨੇ ਅਪ੍ਰੈਲ 'ਚ ਕਿਹਾ ਸੀ ਕਿ ਜੇਕਰ ਹਾਰਵਰਡ ਤੀਹ ਅਪ੍ਰੈਲ ਤੱਕ ਵਿਦੇਸ਼ੀ ਵਿਦਿਆਰਥੀਆਂ ਨਾਲ ਸੰਬੰਧਿਤ ਗੈਰ ਕਾਨੂੰਨੀ ਤੇ ਹਿੰਸਕ ਘਟਨਾਵਾਂ ਦਾ ਪੂਰਾ ਰਿਕਾਰਡ ਪ੍ਰਦਾਨ ਨਹੀਂ ਕਰਦਾ, ਤਾਂ ਇਸ ਦਾ ਐਸ ਈ ਵੀ ਪੀ ਪ੍ਰਮਾਣੀਕਰਨ ਰੱਦ ਕਰ ਦਿੱਤਾ ਜਾਵੇਗਾ। ਪ੍ਰਸ਼ਾਸਨ ਯੂਨੀਵਰਸਿਟੀ ਵੱਲੋਂ ਦਿੱਤੇ ਗਏ ਰਿਕਾਰਡਾਂ ਤੋਂ ਸੰਤੁਸ਼ਟ ਨਹੀਂ ਹੈ। ਹਾਰਵਰਡ ਯੂਨੀਵਰਸਿਟੀ 'ਚ ਲਗਭਗ ਸਤਾਈ ਫੀਸਦੀ ਬਾਹਰੀ ਵਿਦਿਆਰਥੀ ਨੇ। ਇਸ ਵੇਲੇ ਉੱਥੇ ਲਗਭਗ ਅਠਾਹਠ ਸੌ ਵਿਦੇਸ਼ੀ ਵਿਦਿਆਰਥੀ ਪੜ੍ਹ ਰਹੇ ਨੇ। ਇਹਨਾਂ ਦੇ ਵਿੱਚੋਂ ਸੱਤ ਸੌ ਅਠਾਸੀ ਵਿਦਿਆਰਥੀ ਭਾਰਤ ਦੇ ਨਾਲ ਸੰਬੰਧਿਤ ਨੇ। ਜ਼ਿਆਦਾਤਰ ਵਿਦਿਆਰਥੀ ਐਫ ਵਨ ਜਾਂ ਜੇ ਵਨ ਵੀਜ਼ਾ ਤੇ ਆਏ ਨੇ। ਐਫ ਵਨ ਵੀਜ਼ਾ ਅਮਰੀਕੀ ਵਿੱਦਿਅਕ ਸੰਸਥਾ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਲਈ ਹੈ, ਜਦਕਿ ਜੇ ਵੀਜ਼ਾ ਐਕਸਚੇਂਜ ਵਿਜ਼ਟਰਸ ਦੇ ਲਈ ਹੈ, ਜਿਨ੍ਹਾਂ ਦੇ ਵਿੱਚ ਵਿਦਵਾਨ ਤੇ ਖੋਜਕਰਤਾ ਸ਼ਾਮਿਲ ਨੇ। ਟਰੰਪ ਪ੍ਰਸ਼ਾਸਨ 'ਚ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਐਮ ਨੇ ਹਾਰਵਰਡ ਨੂੰ ਐਕਸ ਤੇ ਇੱਕ ਪੱਤਰ ਸਾਂਝਾ ਕੀਤਾ ਹੈ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਟਰੰਪ ਪ੍ਰਸ਼ਾਸਨ ਹਾਰਵਰਡ ਨੂੰ ਆਪਣੇ ਕੈਂਪਸ 'ਚ ਹਿੰਸਾ, ਯਹੂਦੀ ਵਿਰੋਧੀ ਭਾਵਨਾ ਨੂੰ ਉਤਸ਼ਾਹਿਤ ਕਰਨ ਤੇ ਚੀਨੀ ਕਮਿਊਨਿਸਟ ਪਾਰਟੀ ਨਾਲ ਤਾਲਮੇਲ ਕਰਨ ਲਈ ਦੋਸ਼ੀ ਠਹਿਰਾਉਂਦਾ ਹੈ। ਹਾਰਵਰਡ ਨੇ ਟਰੰਪ ਪ੍ਰਸ਼ਾਸਨ ਦੀਆਂ ਕਾਰਵਾਈਆਂ ਨੂੰ ਗੈਰ ਕਾਨੂੰਨੀ ਕਿਹਾ ਹੈ। ਯੂਨੀਵਰਸਿਟੀ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਹਾਰਵਰਡ 'ਚ ਇੱਕ ਸੌ ਚਾਲੀ ਤੋਂ ਵੱਧ ਦੇਸ਼ਾਂ ਦੇ ਵਿਦਿਆਰਥੀ ਨੇ। ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਿਦਵਾਨਾਂ ਨੂੰ ਦਾਖਲਾ ਦੇਣ ਦੀ ਆਪਣੀ ਯੋਗਤਾ ਨੂੰ ਬਣਾਈ ਰੱਖਣ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਯੂਨੀਵਰਸਿਟੀ ਨੇ ਕਿਹਾ, ਅਸੀਂ ਆਪਣੇ ਵਿਦਿਆਰਥੀਆਂ ਦੀ ਮਦਦ ਕਰਨ ਲਈ ਕੰਮ ਕਰ ਰਹੇ ਹਾਂ। ਇਹ ਬਦਲਾ ਲੈਣ ਵਾਲੀ ਕਾਰਵਾਈ ਹਾਰਵਰਡ ਭਾਈਚਾਰੇ ਤੇ ਸਾਡੇ ਦੇਸ਼ ਨੂੰ ਗੰਭੀਰ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੰਦੀ ਹੈ ਤੇ ਹਾਰਵਰਡ ਦੇ ਅਕਾਦਮਿਕ ਤੇ ਖੋਜ ਮਿਸ਼ਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੀ ਹੈ।
ਕੇਂਦਰੀ ਸੜਕ ਆਵਾਜਾਈ ਤੇ ਰਾਜਮਾਰਗ ਮੰਤਰਾਲੇ ਨੇ ਸ਼੍ਰੀ ਕੀਰਤਪੁਰ ਸਾਹਿਬ ਨੰਗਲ ਰਾਜਮਾਰਗ ਨੂੰ ਚਾਰ ਮਾਰਗੀ ਰਾਜਮਾਰਗ ਬਣਾਉਣ ਲਈ ਜ਼ਮੀਨ ਪ੍ਰਾਪਤੀ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਨਾਲ ਪੰਜਾਬ ਤੋਂ ਹਿਮਾਚਲ ਜਾਣ ਵਾਲੇ ਲੋਕਾਂ ਦਾ ਸਫ਼ਰ ਆਸਾਨ ਹੋ ਜਾਵੇਗਾ। ਇਸ ਦੇ ਨਾਲ ਹੀ ਸੜਕ ਹਾਦਸਿਆਂ ਵਿੱਚ ਵੀ ਠੱਲ ਪਵੇਗੀ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਇਹ ਸੜਕ ਪੰਜਾਬ ਤੇ ਹਿਮਾਚਲ ਪ੍ਰਦੇਸ਼ ਵਿਚਕਾਰ ਇੱਕ ਮਹੱਤਵਪੂਰਨ ਕੜੀ ਵਜੋਂ ਕੰਮ ਕਰਦੀ ਹੈ।
ਅੱਜ ਆਪ ਸਭ ਦੇ ਨਾਲ ਇੱਕ ਬੜੀ ਹਲਕੇ ਨੂੰ ਲੈ ਕੇ ਇੱਕ ਵੱਡੀ ਜਿਹੜੀ ਖੁਸ਼ਖਬਰੀ ਸਾਂਝੀ ਕਰਨੀ ਹੈ। ਇੱਕ ਮਿਸ਼ਨ ਜਿਸ ਤੇ ਲੱਗਿਆ ਹੋਇਆ ਸੀਗਾ, ਬਹੁਤ ਲੋਕਾਂ ਨੇ ਕਿਹਾ ਨਹੀਂ ਨਹੀਂ ਹੋ ਨਹੀਂ ਸਕਦਾ, ਐਵੇਂ ਝੂਠੀਆਂ ਖਬਰਾਂ ਫੈਲਾਈ ਜਾ ਰਹੇ ਆ। ਲਗਭਗ ਮੈਂ ਮਾਰਚ ਦੋ ਹਜ਼ਾਰ ਬਾਈ ਚ ਮੈਨੂੰ ਇਸ ਇਲਾਕੇ ਦੀ ਸੇਵਾ ਮਿਲੀ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਇਸ ਮਿਸ਼ਨ ਤੇ ਲੱਗਿਆ ਸੀ। ਸਾਡੇ ਇਲਾਕੇ ਦੀ ਸਭ ਤੋਂ ਵੱਡੀ ਮੰਗ ਸੀ ਇਹ, ਤੇ ਇਕੱਲੇ ਇਲਾਕੇ ਦੇ ਨਹੀਂ, ਬਹੁਤ ਸਾਰੇ ਲੋਕ ਜੋ ਹਿਮਾਚਲ ਤੋਂ ਪੰਜਾਬ ਨੂੰ ਜਾਂਦੇ ਆ ਜਾਂ ਪੰਜਾਬ ਤੋਂ ਹਿਮਾਚਲ 'ਚ ਜਾਂਦੇ ਆ, ਮਾਤਾ ਬੰਗਲਾ ਮੁਖੀ ਦੇ ਜਾਂਦੇ ਆ, ਬਾਬਾ ਬਾਲਕ ਨਾਥ ਜਾਂਦੇ ਆ, ਜਵਾਲਾ ਜੀ ਜਾਂਦੇ ਆ, ਚਿੰਤਪੁਰਨੀ ਜਾਂਦੇ ਆ, ਜਾਂ ਸਾਡੇ ਇਲਾਕੇ ਦੇ ਵਿੱਚ ਕੇਸਗੜ੍ਹ ਸਾਹਿਬ ਮੱਥਾ ਟੇਕਣ ਆਉਂਦੇ ਆ ਜਾਂ ਮਾਤਾ ਨੈਣਾ ਦੇਵੀ ਦੇ ਜਾਂਦੇ ਆ, ਉਹਨਾਂ ਨਾਲ ਜੁੜੀ ਹੋਈ ਇੱਕ ਜਿਹੜੀ ਵੱਡੀ ਖਬਰ ਹੈ।
ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੱਗੇ ਹੋਏ ਸੀ ਇਸ ਰੋਡ ਨੂੰ ਚਾਰ ਮਾਰਗੀ ਕਰਾਉਣ ਦੇ ਲਈ। ਬਹੁਤ ਸਾਰੀ ਮੀਟਿੰਗਾਂ, ਬਹੁਤ ਸਾਰੀ ਚਿੱਠੀਆਂ ਗਡਕਰੀ ਸਾਹਿਬ ਨੂੰ ਮਿਲੇ, Ministry of Road Transport Highways ਦੇ ਹਰ ਇੱਕ ਅਧਿਕਾਰੀ ਕੋਲ ਆਪ ਜਾ ਜਾ ਕੇ ਹਰ ਸਟੇਜ ਦੇ ਉੱਤੇ ਫਾਲੋ ਅਪ ਕਰਾਇਆ। ਤੇ ਅੱਜ ਬੜੀ ਖੁਸ਼ੀ ਦਾ ਦਿਨ ਹੈ ਜਦੋਂ ਅੱਜ ਭਾਰਤ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਸ ਨੋਟੀਫਿਕੇਸ਼ਨ ਤਹਿਤ ਸਾਡੇ ਐਸਡੀਐਮ ਅਨੰਦਪੁਰ ਸਾਹਿਬ ਤੇ ਐਸਡੀਐਮ ਨੰਗਲ ਦੇ ਵਿੱਚ ਜਿਹੜੇ ਉਹਨਾਂ ਪਿੰਡਾਂ ਨੂੰ ਜਿਹੜਾ ਕਰ ਦਿੱਤਾ ਗਿਆ, ਇਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਐਕਵਾਇਰ ਹੋਣੀ ਹੁਣ ਸ਼ੁਰੂ ਹੋ ਜੂਗੀ। ਭਾਵ ਇਹ ਹੈ ਕਿ ਜਿਹੜਾ ਹੁਣ ਇਹ ਪ੍ਰੋਜੈਕਟ ਹੈ, ਇਸ ਦਾ ਰਾਹ ਪੱਧਰਾ ਹੋ ਚੁੱਕਿਆ। ਐਸਡੀਐਮ ਜਿਹੜੀ ਤਹਿਸੀਲ ਨੰਗਲ ਹੈ, ਇਸ ਦੇ ਇੱਕੀ ਪਿੰਡ ਤੇ ਜਿਹੜੀ ਤਹਿਸੀਲ ਅਨੰਦਪੁਰ ਸਾਹਿਬ ਹੈ, ਉਸ ਦੇ ਚੌਂਤੀ ਪਿੰਡ, ਲਗਭਗ ਜਿਹੜੇ ਹੈ ਇਹਨਾਂ ਪਚਵੰਜਾ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋਊਗੀ। ਜਿੱਦਾਂ ਹੀ ਨੱਬੇ ਪਰਸੈਂਟ ਜ਼ਮੀਨ ਐਕਵਾਇਰ ਹੋ ਜਾਂਦੀ ਹੈ, ਨਾਲ ਹੀ ਟੈਂਡਰ ਲੱਗ ਜਾਊਗਾ। ਅਸੀਂ ਇਸ ਸੰਬੰਧਿਤ ਦੇ ਵਿੱਚ ਰੈਗੂਲਰ ਜਿਹੜੀ ਹੈ ਮੀਟਿੰਗਾਂ ਮੇਰੇ ਲੈਵਲ ਤੇ ਹੁੰਦੀਆਂ ਰਹੀਆਂ ਤੇ ਹੁਣ ਇੱਕ ਸਾਡੇ ਇਲਾਕੇ ਲਈ ਬਹੁਤ ਵੱਡੀ ਇਹ ਖੁਸ਼ਖਬਰੀ ਵਾਲੀ ਗੱਲ ਹੈ। ਤੇ ਅਸੀਂ ਹੁਣ ਪੰਜਾਬ ਸਰਕਾਰ ਵੱਲੋਂ ਇਨਸ਼ੋਰ ਕਰਾਵਾਂਗੇ ਕਿ ਜਲਦ ਤੋਂ ਜਲਦ ਜਿਹੜੀ ਹੈ ਜ਼ਮੀਨ ਐਕਵਾਇਰ ਹੋਵੇ, ਕਿਸਾਨਾਂ ਨੂੰ ਜਾਂ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਆਪਣਾ ਹੱਕ ਮਿਲੇ, ਉਹਨਾਂ ਨੂੰ ਆਪਣੀ ਬਣਦੀ ਕੀਮਤ ਮਿਲੇ ਤੇ ਸਾਡੇ ਇਲਾਕੇ ਦੀ ਜਿਹੜੀ ਇੱਕ ਵੱਡੀ ਲਾਈਫ ਲਾਈਨ ਹੈ, ਉਸ ਦੇ ਨਾਲ ਸਾਡਾ ਰੋਜ਼ਗਾਰ ਵੀ ਵਧੂਗਾ, ਇੰਡਸਟਰੀ ਵੀ ਆਊਗੀ, ਟੂਰਿਜ਼ਮ ਦੇ ਵਿੱਚ ਜਿਹੜਾ ਹੈ ਵੱਡਾ ਬੂਸਟ ਮਿਲੂਗਾ। ਨਾਲ ਹੀ ਜਿਹੜੇ ਸਾਡੇ ਬਹੁਤ ਸਾਰੇ ਲੋਕ ਹੁਣ ਵੀ ਜਿਹੜੇ ਲਗਾਤਾਰ ਹਾਦਸੇ ਹੁੰਦੇ ਆ, ਜਿਹੜੇ ਅਨਿਆਈ ਲੋਕ, ਜਿਹੜੇ ਵਿਚਾਰੇ ਅਣਜਾਣ ਲੋਕ ਜਿਹੜੇ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਸੀ, ਉਹ ਜਿਹੜੇ ਸੜਕ ਹਾਦਸਿਆਂ ਦੇ ਵਿੱਚ ਵੱਡੀ ਜਿਹੜੀ ਹੈ ਮੈਨੂੰ ਲੱਗਦਾ ਹੁਣ ਕਮੀ ਆ ਜਾਊਗੀ ਜਿੱਦਾਂ ਹੀ ਇਹ ਸੜਕ ਦਾ ਕੰਮ ਸ਼ੁਰੂ ਹੋ ਜਾਊਗਾ। ਇਸ ਦੇ ਵਿੱਚ ਇਸ ਨੂੰ ਜਿਹੜਾ ਹੈ ਡੇ ਟੂ ਹਰ ਵੀਕਲੀ ਅਸੀਂ ਫਾਲੋ ਅਪ ਕਰਦੇ, ਉਹਦਾ ਨਤੀਜਾ ਕਿ ਅੱਜ ਇਹ ਜਿਹੜੀ ਵੱਡੀ ਜਿਹੜੀ ਸਾਨੂੰ ਇਹ ਕਾਮਯਾਬੀ ਮਿਲੀ ਹੈ ਤੇ ਮੈਂ ਆਪ ਸਭ ਨੂੰ ਇਸ ਦੀ ਮੁਬਾਰਕਬਾਦ ਦਿੰਦਾ ਤੇ ਇਹ ਮੇਰਾ ਵਾਅਦਾ ਹੈ ਕਿ ਜਿਹੜੀ ਚਾਰ ਮਾਰਗੀ ਸੜਕ ਹੈ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ, ਇਸ ਨੂੰ ਆਪਾਂ ਜਲਦ ਤੋਂ ਜਲਦ ਇਸ ਦਾ ਕੰਮ ਵੀ ਸ਼ੁਰੂ ਕਰਾਵਾਂਗੇ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਹਮਲੇ ਦੇ ਮਾਮਲੇ ਵਿੱਚ ਇੰਸਪੈਕਟਰ ਰੋਣੀ ਸਿੰਘ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਨੇ ਉਸ ਦੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਹਾਲਾਂਕਿ ਡਿਟੇਲ ਫੈਸਲਾ ਅਜੇ ਸਾਹਮਣੇ ਨਹੀਂ ਆਇਆ। ਹੁਣ ਰੌਣੀ ਨੂੰ ਗ੍ਰਿਫਤਾਰੀ ਤੋਂ ਬਚਣ ਲਈ ਸੁਪਰੀਮ ਕੋਰਟ ਦੀ ਸ਼ਰਨ ਲੈਣੀ ਪਵੇਗੀ।
ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਹੀ ਸੀਗੀ ਕਿ ਪੰਤਾਲੀ ਡੇਜ਼ ਦੇ ਅੰਦਰ ਉਹ ਖਤਮ ਕਰਨਗੇ, ਤੇ ਉਹ ਪੰਤਾਲੀ ਡੇਜ਼ ਦੇ ਅੱਜ ਸੱਤਰ ਦਿਨ ਹੋ ਗਏ ਨੇ, ਉਹ ਇਨਕੁਆਇਰੀ ਦਾ ਕੋਈ ਮੂੰਹ ਸਿਰ ਨਹੀਂ ਸੀਗਾ। ਆਪਾਂ ਦੋ ਹਫ਼ਤੇ ਤਿੰਨ ਹਫ਼ਤੇ ਪਹਿਲੇ ਵੀ ਗਏ ਸੀਗੇ ਉਹਨਾਂ ਨੂੰ ਪੁੱਛਣ ਲਈ, ਤੇ ਉਹਨਾਂ ਨੇ ਕਿਹਾ ਜੇ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਤੇ ਅੱਗੇ ਪੋਸਟਿੰਗ ਚਲੇ ਗਏ ਤੇ ਅਜੇ ਰੁਕੀ ਪਈ ਹੈ, ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਸੀ ਇਨਕੁਆਇਰੀ ਦੀ। ਹੁਣ ਉਹ ਇਨਕੁਆਇਰੀ ਦੀ ਇਨਫੋਰਮੇਸ਼ਨ ਇਦਾਂ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ ਅੱਠ ਬੰਦੇ ਇੱਥੇ ਬਾਰਾਂ ਬੰਦਿਆਂ ਦੀ ਤੇ ਟੋਟਲ ਤੇਰਾਂ ਬੰਦੇ ਹੈਗੇ ਨੇ ਜਿਹੜੇ ਸਸਪੈਂਡ ਹੈਗੇ, ਉਹਨਾਂ ਵਿੱਚੋਂ ਜਿਹੜੇ ਅੱਠ ਬੰਦੇ ਪਟਿਆਲੇ ਪੋਸਟਡ ਹਨ, ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ। ਜਿਹੜੇ ਐਸਐਸਪੀ ਸਰਨਜੀਤ ਮੈਡਮ ਹੈਗੇ, ਉਹਨਾਂ ਨੇ ਉਹ ਇਨਕੁਆਇਰੀ ਕਹਿ ਦਿੱਤੀ ਸੀਗੀ ਜੀ ਕੋਰਟ ਤੇ ਕੇਸ ਚੱਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ, ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ। ਤੇ ਉਹ ਵਰੁਣ ਜੀ ਨੇ ਅੱਜ ਓਪਨ ਕਰਾਈ ਹੈ। ਉਹ ਅੱਠ ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਹੈ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਹੋਰ ਜਿਹੜੇ ਚਾਰ ਐਸਐਚਓ ਸੀਗੇ, ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ, ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਉਹ ਪੰਤਾਲੀ ਡੇਜ਼ ਤੇ ਨਹੀਂ ਹੋਈ ਹੈ, ਉਹਨਾਂ ਨੇ, ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ ਸੌ ਪਰਸੈਂਟ ਹੋਏਗੀ। ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ, ਜੋ ਉਹਨਾਂ ਨੇ ਕਿਹਾ। ਦੇਖੋ, ਹਰ ਮੈਂ ਪਹਿਲੇ ਵੀ ਕਿਹਾ, ਹਰ ਇੱਕ ਪੁਲਿਸ ਖਰਾਬ ਨਹੀਂ ਹੈ। ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਅੱਠ ਬੰਦੇ ਨੇ ਉਹਨਾਂ ਦੀ ਅਸੀਂ ਇਨਕੁਆਇਰੀ ਇੱਥੇ ਕਰਾਂਗੇ। ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ ਨੇ, ਉਹ ਵੈਪਨ ਇਹਨਾਂ ਨੇ ਜਮ੍ਹਾਂ ਕਰਾਏ ਹਨ ਜਾਂ ਨਹੀਂ। ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦਿਓ, ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਨੇ ਉਹ ਵਾਪਸ ਲੈ ਲਾ ਤੇ ਜਾਣਗੇ ਚਾਰੋਂ ਐਸਐਚਓ ਦੇ। ਦੂਜਾ ਤੀਜਾ ਪੁਆਇੰਟ ਮੈਂ ਉਹਨਾਂ ਨੂੰ ਇਹ ਕਿਹਾ ਸੀ, ਜਿਹੜਾ ਰੋਨੀ ਸਿੰਘ ਦੀ ਗੱਡੀ ਕੋਰਟ ਜਾ ਰਹੀ ਸੀ, ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ ਨੇ, ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਹੈ ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀ ਗੱਡੀਆਂ ਚਲਾਉਣ ਲਈ? ਤੇ ਇਸ ਤੇ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂੰਗਾ। ਹੋਰ ਅੱਜ ਦੀ ਸਭ ਤੋਂ ਵੱਡੀ ਖਬਰ ਹੈ ਵੈ ਕਿ ਜਿੱਦਾਂ ਮੈਂ ਕਹਿੰਦੀ ਹਾਂ ਸਤਿਆਮੇਵ ਜਯਤੇ, ਜਸਟਿਸ ਸਾਨੂੰ ਕੋਰਟ ਤੇ ਹੀ ਮਿਲਣਾ। ਅੱਜ ਅਨੂਪ ਚਿਤਕਾਰਾ ਸਾਹਿਬ ਨੇ ਬਹੁਤ ਅੱਛੇ ਆਰਡਰਸ ਕੱਢੇ, ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ। ਆਰਡਰਸ ਤੇ ਤਿਰਵੰਜਾ ਨੰਬਰ ਪੈਰਾਗ੍ਰਾਫ ਪੜੋਗੇ ਤੇ ਤੁਸੀਂ ਦੇਖੋਗੇ ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ।
ਪੰਜਾਬ ਪੁਲਿਸ ਅਤੇ ਨਸ਼ਾ ਤਸਕਰਾਂ ਵਿਚਕਾਰ ਮੁਕਾਬਲਾ ਹੋਇਆ। ਮੁਕਾਬਲੇ 'ਚ ਦੋਸ਼ੀ ਨੌਜਵਾਨ ਦੇ ਜ਼ਖਮੀ ਹੋਣ ਦੀ ਸੂਚਨਾ ਹੈ। ਡੀਐਸਪੀ ਇੰਦਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਪੈਸ਼ਲ ਸੈੱਲ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਪੁਲਿਸ ਵੱਲੋਂ ਲਗਾਈ ਗਈ ਬੈਰੀਕੇਡਿੰਗ ਨੇੜੇ ਦੋ ਲੋਕਾਂ ਨੇ ਮਾਰਨ ਦੇ ਇਰਾਦੇ ਨਾਲ ਪੁਲਿਸ ਤੇ ਗੋਲੀਬਾਰੀ ਕੀਤੀ। ਦੋਸ਼ੀਆਂ ਦੀ ਪਛਾਣ ਵਿੱਕੀ ਤੇ ਗੁਰਪ੍ਰੀਤ ਵਜੋਂ ਹੋਈ ਹੈ। ਪੁਲਿਸ ਦੀ ਜਵਾਬੀ ਗੋਲੀਬਾਰੀ ਵਿੱਚ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ। ਦੋਸ਼ੀਆਂ ਤੋਂ ਇੱਕ ਪੁਆਇੰਟ ਚੌਂਤੀ ਕਿਲੋਗ੍ਰਾਮ ਹੈਰੋਇਨ, ਤਿੰਨ ਗੋਲੀਆਂ, ਦੋ ਜ਼ਿੰਦਾ ਕਾਰਤੂਸ ਤੇ ਇੱਕ ਪਿਸਤੌਲ ਬਰਾਮਦ ਹੋਇਆ ਹੈ।
ये आज हमारे स्पेशल सेल की टीम को एक इंफॉर्मेशन जो हुई थी, उसके रिगार्डिंग जहां बोपाराय गांव के नज़दीक जहां नाकाबंदी की थी और दो व्यक्ति जो जिसका नाम विक्की और गुरप्रीत, ये दो जेड़े जो कि गांव हवेलियां, थाना सराय अमानत खां, जिला तरनतारन के रहने वाले, ते इन्होंने पुलिस पार्टी पर जो मार देने की नीयत से जड़ा वो फायर की है। तीन फायर जो है इस अपने गुरप्रीत जो है, जो दोषी इंजर्ड हुआ है, उसने किया है। दो फायर जो है हमारे ए एस आई मनजिंदर सिंह, जिन्होंने जहां नाकाबंदी की थी, उन्होंने की है। और उसके बाद जब इनकी सर्च की है तो इनके पास से एक किलो चौंतीस ग्राम हेरोइन भी रिकवर हुई है।
तो इनके इनके पास वेपन कौन सा बरामद हुआ है?
ਇਹ ਗਲੌਕ ਪਿਸਟਲ ਆ, ਇਹਦੇ ਚ ਤਿੰਨ ਸਾਨੂੰ ਖੋਲ ਤੇ ਦੋ ਜਿੰਦਾ ਰੌਂਦ ਜਿਹੜੇ ਆ ਉਹ ਬਰਾਮਦ ਹੋਏ।
सर, ये कोई गैंगस्टर से रिलेटेड थे क्या? इनका तफ्तीश पता लगी?
ਹਾਂ, ਇਹ ਇਹ ਸਾਡੇ ਹੈਗੇ ਨੇ ਜੀ ਮਨਜੋਤ ਸਿੰਘ, ਇਹਨਾਂ ਦੇ ਹੁਣੇ ਜੋ ਅ, बताया है इन्होंने, मनजोत सिंह है जो भी हवेलियां गांव का ही रहने वाला है और अभी दुबई में है। उसके कहने पर ही ये जो है डिलीवरी देने के लिए जहाँ आए थे।
ये कोई फिरौती भी मांगते कि या गैंग स्मगलर थे ये?
ये नहीं, फिलहाल तो अ, ये मैं नहीं बोल सकता, ये तफ्तीश का पार्ट है। अभी तो अ, जो है हेरोइन वगैरह ही देने के लिए आए थे।
ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।